ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਿੰਦੀ ਮਰਜਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਇੱਕ ਵਾਰ ਫੇਰ ਟਰੈਵਲ ਵਿਦ ਜਿੰਦੀ। ਤੇ ਪਹੁੰਚੇ ਹੋਏ ਸੀ ਪੁਸ਼ਕਰ ਦੋਸਤੋ, ਤੇ ਪੁਸ਼ਕਰ ਦਾ ਸਵੇਰ ਸਵੇਰ ਹੈਗਾ ਆ, ਅਰਲੀ ਮਾਰਨਿੰਗ ਆ, ਤੇ ਚਾਲੇ ਪਾ ਲਏ ਆ ਅਸੀਂ ਅੱਜ ਅਜਮੇਰ ਨੂੰ। ਤੇ ਪੁਸ਼ਕਰ ਦੇ ਵਿੱਚ ਹਜੇ ਆ ਨਿਕਲੇ ਆ ਹੋਟਲ ਦੇ ਵਿੱਚੋਂ, ਤੇ ਆਸੇ-ਪਾਸੇ ਦੇਖੋ ਕਿ ਲੋਕੀ ਵੀ ਘਰਾਂ ਨੂੰ ਉਹਨਾਂ ਨੇ ਵੀ ਚਾਲੇ ਪਾ ਲਏ ਆ। ਸਵੇਰਾ ਸਵੇਰਾ ਆ ਤੇ ਉੱਠ ਕੇ ਹਰ ਇੱਕ ਹੀ ਆਪਣੇ ਘਰਾਂ ਵੱਲ ਨੂੰ ਚਾਲੇ ਪਾਉਂਦਾ ਹੋਇਆ ਨਜ਼ਰ ਆਉਂਦਾ ਸੀ। ਲੋਕਾਂ ਨੇ ਆਪਣੇ ਬੈਗ ਪੈਕ ਕੀਤੇ ਹੋਏ ਆ, ਤਾਂ ਕੋਈ ਬੱਸਾਂ ਦੇ ਉੱਤੇ, ਕੋਈ ਟ੍ਰੇਨਸ ਦੇ ਉੱਤੇ, ਕੋਈ ਕਾਰਾਂ ਦੇ ਉੱਤੇ ਜਿਹੜਾ ਆਇਆ ਹੋਇਆ, ਹਰ ਇੱਕ ਬੰਦਾ ਜਿਹੜਾ ਆ ਘਰਾਂ ਨੂੰ ਚਾਲੇ ਪਾਉਂਦਾ ਹੋਇਆ ਦਿਖਦਾ ਆ। ਖੂਬਸੂਰਤ ਨਜ਼ਾਰਾ ਸਵੇਰ ਦਾ, ਮਿੱਠੀ ਮਿੱਠੀ ਧੁੰਦ ਤੇ ਮਿੱਠੀ ਮਿੱਠੀ ਠੰਡ ਤਾਂ ਆਪਾਂ ਨਹੀਂ ਕਹਿ ਸਕਦੇ, ਮਾਰਨਿੰਗ ਜਿਹੜੀ ਹੈਗੀ ਆ ਦੇਖਣ ਨੂੰ ਮਿਲੀ ਆ। ਤੇ ਦੂਰ ਦਿਖਦੀਆਂ ਹੋਈਆਂ ਪਹਾੜੀਆਂ ਜਿਹੜੀਆਂ ਉਹ ਵੀ ਬਹੁਤ ਹੀ ਆਨੰਦ ਦਿੰਦੀਆਂ ਆ। ਤੇ ਹਾਂਜੀ ਦੋਸਤੋ, ਅਜਮੇਰ ਤੇ ਚਾਲੇ ਪਾਏ ਹੋਏ ਸੀਗੇ ਤੇ ਬਹੁਤ ਹੀ ਖੂਬਸੂਰਤ ਪਹਾੜੀਆਂ ਦੇ ਨਜ਼ਾਰੇ ਜਿਹੜੇ ਹੈਗੇ ਆ ਚਾਰ ਚੁਫੇਰੇ ਸਾਨੂੰ ਦੇਖਣ ਨੂੰ ਮਿਲੇ, ਕਿਉਂਕਿ ਰਾਜਸਥਾਨ ਦੇ ਵਿੱਚ ਪਹਾੜੀਆਂ ਬਹੁਤ ਹੀ ਜ਼ਿਆਦਾ ਆ, ਪਹਾੜੀ ਇਲਾਕਾ ਆ, ਪਹਾੜੀਆਂ ਵੀ ਜਿਹੜੀਆਂ ਆ ਪੱਥਰੀਲੀਆਂ ਪਹਾੜੀਆਂ ਤੇ ਪੱਥਰ ਬਹੁਤ ਹੀ ਇੱਥੇ ਇਹਨਾਂ ਪਹਾੜੀਆਂ ਦੇ ਵਿੱਚ ਹੈਗਾ ਆ। ਤੇ ਸਵੇਰਾ ਸਵੇਰਾ ਹੈਗਾ ਆ ਤੇ ਇਸ ਕਰਕੇ ਕਾਰਾਂ, ਗੱਡੀਆਂ ਤੇ ਬੱਸਾਂ ਦੀ ਜਿਹੜੀ ਭਰਮਾਰ ਤੇ ਉੱਪਰੋਂ ਸੂਰਜ ਆਪਣੀ ਮੱਧਮ ਮੱਧਮ ਚਮਕ ਦਿੰਦਾ ਹੋਇਆ ਪਹਾੜੀਆਂ ਦੇ ਉੱਪਰ ਦੀ ਸਾਡੇ ਵੱਲ ਝਾਤੀਆਂ ਮਾਰ ਰਿਹਾ ਆ। ਤੇ ਇਹਨਾਂ ਝਾਤੀਆਂ ਦੇ ਵਿੱਚੋਂ ਦੀ ਇਹ ਪਹਾੜੀਆਂ ਜਿਹੜੀਆਂ ਹੋਰ ਵੀ ਚਮਕਦੀਆਂ ਖੂਬਸੂਰਤ ਲੱਗਦੀਆਂ, ਭਾਵੇਂ ਸਾਡੇ ਕੈਮਰੇ ਦੇ ਵਿੱਚ ਦੀ ਇਹਦੀ ਲਿਸ਼ਕ ਪੈਂਦੀ ਜਿਹੜੀ ਹੈਗੀ ਆ ਉਹ ਵੀ ਆਪਣਾ ਇੱਕ ਆਨੰਦ ਸਾਨੂੰ ਦੇ ਰਹੀ ਸੀ। ਤਾਂ ਦੇਖ ਲਓ ਜੀ, ਪੱਥਰ ਇਹ ਇੱਥੇ ਦੇ ਪੱਥਰੀਲੀਆਂ ਪਹਾੜੀਆਂ ਦੇ ਵਿੱਚ ਦੀ ਕੱਟ-ਕੱਟ ਕੇ ਬਣਾਈਆਂ ਹੋਈਆਂ ਸੜਕਾਂ ਬਹੁਤ ਹੀ ਖੂਬਸੂਰਤ ਆਨੰਦਮਈ ਰਸਤਾ ਦਿੰਦੀਆਂ ਆ। ਬਹੁਤ ਹੀ ਵਧੀਆ ਲੱਗਦਾ ਆ ਇਹਨਾਂ ਪਹਾੜੀਆਂ ਦੇ ਵਿੱਚ ਦੀ ਟਰੈਵਲ ਕਰਨਾ, ਕਿਉਂਕਿ ਪਹਾੜੀਆਂ ਦੇ ਉੱਪਰ ਉੱਗੇ ਹੋਏ ਦਰਖਤ ਜਿਹੜੇ ਆ, ਪਹਾੜੀ ਕਿੱਕਰਾਂ ਵੀ ਆ, ਪਹਾੜੀ ਦਰਖਤ ਜਿਹੜੇ ਹੈਗੇ ਆ ਬਹੁਤ ਹੀ ਆਪਣੀ ਇੱਕ ਪਹਿਚਾਨ ਬਣਾਈ ਹੋਈ ਆ ਇਹਨਾਂ ਦਰਖਤਾਂ ਨੇ ਇਸ ਪਹਾੜੀਆਂ ਦੇ ਉੱਪਰ। ਤੇ ਦੋਸਤੋ ਚਲਦਿਆਂ ਚਲਦਿਆਂ ਰਾਹ ਦੇ ਵਿੱਚ ਕਾਫੀ ਕੁਝ ਸਾਨੂੰ ਦੇਖਣ ਨੂੰ ਮਿਲਿਆ। ਤੇ ਤੇ ਹਾਂਜੀ, ਚਲਦਿਆਂ ਚਲਦਿਆਂ ਪਹੁੰਚ ਚੁੱਕੇ ਆ ਅਸੀਂ ਮਹਾਰਾਜਾ ਪ੍ਰਤਾਪ ਸਿੰਘ ਦੀ ਸਮਾਰਕ ਦੇ ਕੋਲ। ਤੇ ਅੰਦਰ ਚੱਲਦੇ ਹਾਂ ਤੇ ਦਿਖਾਲਦੇ ਹਾਂ ਤੁਹਾਨੂੰ ਇੱਥੇ ਦੇ ਦ੍ਰਿਸ਼। ਤੇ ਬਹੁਤ ਹੀ ਖੂਬਸੂਰਤ ਪਹਾੜੀਆਂ ਦੇ ਵਿੱਚ ਇਹ ਬਣੀ ਹੋਈ ਮਹਾਰਾਜਾ ਪ੍ਰਤਾਪ ਸਿੰਘ ਦੀ ਸਮਾਰਕ। ਰਾਜਸਥਾਨ ਦੇ ਵਿੱਚ ਕਿਲ੍ਹੇ ਆ ਤੇ ਕਿਲ੍ਹਿਆਂ ਦੇ ਵਿੱਚ ਰਹਿਣ ਵਾਲੇ ਰਾਜੇ ਮਹਾਰਾਜੇ, ਬਹੁਤ ਹੀ ਖੂਬਸੂਰਤ ਇਹਨਾਂ ਦੇ ਕਿਲ੍ਹੇ ਬਣੇ ਹੋਏ ਆ ਤੇ ਇਹਨਾਂ ਦੀਆਂ ਯਾਦਗਾਰਾਂ ਜਿਹੜੀਆਂ ਆ ਬਣੀਆਂ ਹੋਈਆਂ। ਪਹਾੜੀ ਦੇ ਉੱਪਰ ਇਹ ਕਿਲ੍ਹਾ, ਕਿਲ੍ਹਾ ਤਾਂ ਨਹੀਂ ਆਪਾਂ ਕਹਿ ਸਕਦੇ, ਸਮਾਰਕ ਇਹਨਾਂ ਦੀ ਬਣੀ ਹੋਈ ਆ ਤੇ ਬਹੁਤ ਹੀ ਖੂਬਸੂਰਤ ਯਾਦਗਾਰ ਮਹਾਰਾਣਾ ਪ੍ਰਤਾਪ ਸਿੰਘ ਦੀ। ਤੇ ਇਹ ਦੋਸਤੋ ਪਹਾੜੀਆਂ ਦੇ ਵਿੱਚ ਬਹੁਤ ਹੀ ਖੂਬਸੂਰਤ ਨਜ਼ਾਰਾ ਦਿੰਦਾ ਸਮਾਰਕ ਜਿਹੜੀ ਬਣੀ ਹੋਈ ਆ। ਲੋਕ ਇੱਥੇ ਆਉਂਦੇ ਆ, ਆਣ ਕੇ ਤੇ ਸੈਲਫੀਆਂ ਵਗੈਰਾ ਵੀ ਲੈਂਦੇ ਆ। ਸਾਡੇ ਵਰਗੇ ਵਲੋਗਰਸ ਜਿਹੜੇ ਹੈਗੇ ਆ ਉਹ ਵੀ ਇੱਥੇ ਆਣ ਕੇ। ਤਾਂ ਰੋਡ ਜਿਹੜੀ ਹੈਗੀ ਆ ਦੇਖ ਲਓ ਦੋਸਤੋ ਕਿ ਪਹਾੜੀਆਂ ਦੇ ਵਿੱਚ ਦੀ ਇਸ ਅਜਮੇਰ ਸ਼ਹਿਰ ਦੇ ਵਿੱਚ ਲੈ ਕੇ ਜਾਂਦੀ ਆ ਤੇ ਬਹੁਤ ਹੀ ਨਜ਼ਦੀਕ ਆ। ਜਦੋਂ ਤੁਸੀਂ ਪੁਸ਼ਕਰ ਤੋਂ ਅਜਮੇਰ ਨੂੰ ਜਾਂਦੇ ਆ ਤਾਂ ਸਿਰਫ ਪੰਦਰਾਂ ਕੁ ਕਿਲੋਮੀਟਰ ਆਪਾਂ ਕਹਿ ਲਈਏ, ਉਹ ਤੋਂ ਵੀ ਘੱਟ ਦਾ ਇਹ ਰਸਤਾ ਹੈਗਾ ਆ। ਬਹੁਤ ਹੀ ਨਜ਼ਦੀਕ ਹੈਗਾ ਅਜਮੇਰ ਪੁਸ਼ਕਰ ਤੋਂ। ਤੇ ਜਾਂਦੇ ਜਾਂਦੇ ਅਸੀਂ ਸੋਚਿਆ ਕਿ ਇਸ ਯਾਦਗਾਰ, ਇਸ ਸਮਾਰਕ ਨੂੰ ਅਸੀਂ ਵੀ ਦੇਖੀਏ, ਤੇ ਕਿਉਂਕਿ ਰਾਜੇ ਮਹਾਰਾਜਿਆਂ ਦੀਆਂ ਇਹ ਯਾਦਗਾਰਾਂ ਜਿਹੜੀਆਂ ਹੈਗੀਆਂ ਆ ਬਹੁਤ ਹੀ ਵਧੀਆ ਲੱਗਦੀਆਂ ਆ ਇਹਨਾਂ ਨੂੰ ਦੇਖ ਕੇ। ਤੇ ਦੋਸਤੋ ਇਸ ਸਮਾਰਕ ਦੇ ਵਿੱਚ ਥੋੜਾ ਬਹੁਤਾ ਖਾਣ ਪੀਣ ਦਾ ਜਿਹੜਾ ਹੈਗੇ ਆਊਟਲੈਟਸ ਉਹ ਵੀ ਬਣੇ ਆ, ਰੈਸਟੋਰੈਂਟ ਬਣਿਆ ਹੋਇਆ ਜਿਹਦੇ ਵਿੱਚ ਲੋਕ ਬੈਠ ਕੇ ਆਸੇ-ਪਾਸੇ ਦਾ ਨਜ਼ਾਰਾ ਲੈਂਦੇ ਆ ਤੇ ਬੈਠ ਕੇ ਇੱਥੇ ਤੁਸੀਂ ਆਪਣਾ ਡਿਨਰ, ਲੰਚ ਤੇ ਬ੍ਰੈਕਫਾਸਟ ਵੀ ਜਿਹੜਾ ਹੈਗਾ ਆ ਕਰ ਸਕਦੇ ਹੋ। ਬਹੁਤ ਹੀ ਖੂਬਸੂਰਤ ਨਜ਼ਾਰਾ ਇਹਨਾਂ ਰੈਸਟੋਰੈਂਟਸ ਦੇ ਵਿੱਚ ਬੈਠ ਕੇ ਪਹਾੜੀਆਂ ਦਾ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਦੋਸਤੋ ਚਾਲੇ ਪਾਏ ਹੋਏ ਆ ਅਸੀਂ ਅੱਜ ਅਜਮੇਰ ਦੇ। ਅਜਮੇਰ ਦੇ ਵਿੱਚ ਜਿਹੜਾ ਹੈਗਾ ਆ ਪਲੇਸਿਸ ਹੈਗੀਆਂ ਦੇਖਣ ਵਾਲੀਆਂ, ਉਹ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ ਤੇ ਬਹੁਤ ਹੀ ਖੂਬਸੂਰਤ ਨਜ਼ਾਰੇ ਜਿਹੜੇ ਹੈਗੇ ਆ ਅਜਮੇਰ ਦੇ ਆ। ਤੇ ਦੋਸਤੋ ਪਹੁੰਚ ਚੁੱਕੇ ਆ ਅਜਮੇਰ ਦੀ ਇੱਕ ਲੇਕ ਦੇ ਉੱਤੇ। ਆਪਾਂ ਇਹਨੂੰ ਲੇਕ ਵੀ ਨਹੀਂ ਕਹਿ ਸਕਦੇ। ਜਦੋਂ ਆਨਲਾਈਨ ਚੈੱਕ ਕੀਤਾ ਸੀਗਾ ਤਾਂ ਇੱਥੇ ਲਿਖਿਆ ਸੀਗਾ ਕਿ ਲੇਕ ਆ, ਬਟ ਇਹ ਮੋਰ ਲਾਈਕ ਇੱਕ ਆਪਣੇ ਲੁਧਿਆਣੇ ਦੇ ਕਾਲੇ ਨਾਲੇ ਵਰਗਾ ਹੀ ਇਹ ਇੱਕ ਥਾਂ ਬਣੀ ਹੋਈ ਆ। ਸਮੈਲ ਬਹੁਤ ਆਉਂਦੀ ਸੀਗੀ, ਬਰਡਸ ਜਿਹੜੇ ਹੈਗੇ ਆ ਉਹ ਬਹੁਤ ਹੀ ਸੀਗੇ ਕਿਉਂਕਿ ਗੰਦੀ ਸਮੈਲ ਆਉਂਦੀ ਸੀ। ਆਫ ਕੋਰਸ ਇੱਥੇ ਮਛਲੀਆਂ ਵਗੈਰਾ ਵੀ ਹੋਣਗੀਆਂ, ਤੇ ਇਸ ਕਰਕੇ ਜਿੱਦਾਂ ਇਹ ਥਾਂ ਤਾਂ ਬਣੀ ਹੋਈ ਆ, ਇੱਕ ਇਹਦਾ ਲੇਕ ਦਾ ਨਾਂ ਦਿੱਤਾ ਆ, ਬਟ ਇਹ ਹੈਗਾ ਤਾਂ ਇੱਕ ਗੰਦਾ ਨਾਲਾ ਹੀ। ਦੇਖ ਸਕਦੇ ਆ ਕਿ ਬਰਡਸ ਜਿਹੜੇ ਹੈਗੇ ਆ, ਪੰਛੀ ਜਿਹੜੇ ਹੈਗੇ ਆ, ਇਹ ਸਵੇਰਾ ਸਵੇਰਾ ਸੀਗਾ ਤੇ ਮੱਛੀਆਂ ਭਾਲਦੇ ਹੋਏ ਤੁਹਾਨੂੰ ਨਜ਼ਰ ਆਉਣਗੇ ਕਿਉਂਕਿ ਉਹਨਾਂ ਨੇ ਵੀ ਆਪਣਾ ਬ੍ਰੈਕਫਾਸਟ ਕਰਨਾ ਆ। ਬਟ ਇਸ ਨਾਲੇ ਦੇ ਵਿੱਚੋਂ ਗੰਦੀ ਜਿਹੜੀ ਸਮੈਲ ਬਹੁਤ ਹੀ ਜ਼ਿਆਦਾ ਆਉਂਦੀ ਸੀ। ਲੱਗਦਾ ਸੀਗਾ ਕਿ ਸਾਰੇ ਸ਼ਹਿਰ ਦਾ ਗੰਦਾ ਪਾਣੀ ਜਿਹੜਾ ਹੈਗਾ ਆ ਇਸ ਨਾਲੇ ਦੇ ਵਿੱਚ ਆਣ ਕੇ ਡਿੱਗਦਾ ਆ। ਤੇ ਦੋਸਤੋ ਵੱਧਦੇ ਆ ਅੱਗੇ ਤੇ ਚੱਲਦੇ ਆ ਅਜਮੇਰ ਸ਼ਹਿਰ ਦੇ ਵਿੱਚ ਤੇ ਕਰਾਂਗੇ ਤੁਹਾਡੇ ਨਾਲ ਹੋਰ ਵੀ ਬਹੁਤ ਹੀ ਖੂਬਸੂਰਤ ਪਲੇਸਿਸ ਜਿਹੜੀਆਂ ਤੁਹਾਡੇ ਨਾਲ ਸ਼ੇਅਰ। ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਟਿਲ then take care ਦੋਸਤੋ।